ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ 'ਚ ਇੱਕ ਝੋਟੀ ਤਾਜੀ ਸੂਈ ਵੀ ਆ ਤੇ ਇੱਕ ਹੈਗੀ ਆ ਸੂਈ ਵੀ ਕੁਝ ਕੁ ਦਿਨਾਂ ਦੀ, ਦੁੱਧ ਤਿਆਰ ਸੋਲਾਂ ਲੀਟਰ ਮਿਣਨ ਵਾਲਾ, ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਪਹਿਲਾਂ ਆਪਾਂ ਸਟਾਰਟਿੰਗ ਦੀ ਗੱਲਬਾਤ ਇਹਦੇ ਬਾਰੇ ਕਰਦੇ, ਵੀਡੀਓ ਐਂਡ ਤੱਕ ਦੇਖੋ, ਸਵਾਦ ਆਊ ਦੇਖਣ ਦਾ ਜਮਾ। ਲੀਟਰ ਲਾ ਕੇ ਮਿਣ ਕੇ ਇੱਥੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਪਹਿਲਾਂ ਸਟਾਰਟਿੰਗ ਕਰਦੇ ਜਿਹੜੀ ਤਾਜੀ ਸੂਈ ਆ, ਇਹਦੇ ਬਾਰੇ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਢਵਾਲੀ, ਜ਼ਿਲ੍ਹਾ ਬਠਿੰਡਾ,
ਠੀਕ ਹੈ, ਜ਼ਿਲ੍ਹਾ ਬਠਿੰਡਾ ਆ ਗਿਆ। ਠੀਕ ਹੈ, ਢਬਾਲੀ ਆ ਗਿਆ ਜਿਹੜਾ ਆਪਣਾ ਰਾਮਪੁਰਾ ਪਸ਼ੂ ਮੰਡੀ ਲੱਗਦੀ ਉਹਦੇ ਨੇੜੇ।
ਬਾਰਾਂ ਕਿਲੋਮੀਟਰ ਰਾਮਪੁਰਾ ਤੋਂ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਅਠਾਸੀ ਪਚਾਸੀ ਜ਼ੀਰੋ ਪੱਚੀ,
ਅਠਾਨਵੇਂ ਸੱਤ ਸੌ ਅਠਾਸੀ ਪਚਾਸੀ ਜ਼ੀਰੋ ਪੱਚੀ।
ਪਚਾਸੀ ਜ਼ੀਰੋ ਪੱਚੀ। ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਆ ਜਮੇ।
ਦੂਜਾ ਸੂਆ ਜੈਨੂਅਨ ਸੂਈ ਆ।
ਹਾਂ, ਇਹ ਰਾਤ ਦੀ ਸੂਈ ਵੀ ਆ।
ਕਦੋਂ ਕੁ ਸੂਈ ਆ ਇਹ? ਬੱਚਾ ਕੀ ਦੇ ਦੇਣੇ?
ਇਹਦੇ ਮਗਰ ਕੱਟਾ।
ਮਗਰ ਆ ਗਿਆ ਕੱਟਾ, ਦੂਜਾ ਸੂਆ। ਕਿੰਨਾ ਕੁ ਰਿਕਾਰਡ ਦੱਸਿਆ ਗਿਆ ਇਹਦਾ?
ਇਹ ਪਹਿਲੇ ਸੂਏ ਦਾ ਪੰਦਰਾਂ ਕਿਲੋ ਦਾ ਰਿਕਾਰਡ ਹੈਗਾ।
ਹੁਣ ਕਿੰਨਾ ਕੁ ਸਟਾਰਟ ਕਰਿਆ ਬੋਲਾ ਸਵੇਰੇ ਨੇ?
ਬੋਲਾ ਸਵੇਰੇ ਕੱਢਿਆ ਤਿੰਨ ਕਿਲੋ ਬੋਲਾ ਕੱਢਿਆ, ਕੋ ਬੱਚਾ ਰਿਹਾ ਸਮਾਇਆ ਸਾਫ ਜਵਾਈ ਕਰ।
ਹੁਣ ਸ਼ਾਮ ਦੀ ਚਵਾਈ ਕਰਨੀ ਆ। ਚੋਣ ਚਵਾ ਧਾਰਾਂ ਤੂੰ ਇੱਕ ਨੰਬਰ ਆ।
ਇੱਕ ਨੰਬਰ ਆ, ਪਤਾ ਮਾਰ।
ਸੋ ਵੀਰੋ ਬੱਚਾ ਚੜਦੀ ਦੇਖ ਸਕਦੇ ਹੋ, ਧਾਰਾਂ ਪਹਿਲਾਂ ਮਾਰ ਕੇ ਦਿਖਾਉਂਦੇ ਆ, ਤਾਜ਼ੀ ਸੂਈ ਵੀ ਆ, ਉਹਦੀ ਆਪਾਂ ਚਵਾਈ ਸਾਰੀ ਕਰਕੇ ਦਿਖਾਉਣੀ ਆ। ਪਹਿਲਾਂ ਆਪਾਂ ਸਟਾਰਟਿੰਗ ਦੀ ਵੀਡੀਓ ਲੰਬੀ ਹੋ ਜੂ ਥੋੜੀ ਜਿਹੀ, ਅੱਜ ਆਪਣੀ ਮਾਫੀ ਚਾਹੁੰਦੇ ਇਸ ਖਾਤਰ। ਸੋ ਵੀਰੋ ਧਾਰਾਂ ਦੇਖੋ ਇਹਦੀਆਂ, ਮੋਟਾ ਮੋਟਾ ਝੋਨਾ, ਸਾਫ ਸੁਥਰਾ, ਮੱਸੀ ਮੋਟਰ ਨਾਲ ਦਾ, ਸਿੱਟੇ ਫੋਨ ਤੇ ਪੈਂਦੇ ਆਗੇ ਮਗਰ। ਤੇ ਵੀਰੇ ਚਵਾਈ ਦੀ ਨਰਮਾ ਜਮਾ,
ਜਮਾ ਇੱਕ ਨੰਬਰ।
ਤੇ ਥਣ ਮੂਹਰਲੇ 'ਚ ਫੁੱਟ ਫੁੱਟ ਦੀ ਵਿੱਥੀ ਤੇ ਮਗਰਲੇ 'ਚ ਸਵਾ ਫੁੱਟ ਦੀ ਵਿੱਥੀ ਜਮਾ, ਮੁੱਠੀ ਵਾਲਾ ਥਣ ਆ ਜਮਾ। ਧਾਰਾ ਵੀ ਨੇ ਮਾਰ ਕੇ ਤੋਰ ਦੀ ਬਾਹਰ ਨੂੰ, ਬਸ ਓਕੇ ਜਮਾ। ਸੋ ਥਣ ਦੇਖੋ, ਪਸਮਾ ਵਗੈਰਾ ਚਾਰੇ ਥਣਾਂ ਨਿਖੜਵਾ। ਜਿਹੜੇ ਵੀਰੇ ਕਹਿੰਦੇ ਕਿ ਝੋਟੀ ਲੈਣੀ ਆ ਅਸਲ ਨਸਲ ਵਾਲੀ ਆ ਜਮਾ, ਅਸਲ ਤੇ ਨਾਲ ਨਸਲ ਸਾਰਾ ਕੁਛ ਇਹਦੇ ਵਿੱਚ ਹੀ ਹੈ ਜਮਾ। ਰੇਟ ਵੀ ਆਪਾਂ ਪੁੱਛਾਂਗੇ ਵੀਰ ਤੋਂ, ਪਹਿਲਾਂ ਤੋਰਾ ਵਗੈਰਾ ਚੈੱਕ ਕਰੋ ਝੋਟੀ। ਸੋ ਵੀਰੋ ਲੇਵਾ ਵਗੈਰਾ ਚੈੱਕ ਕਰ ਸਕਦੇ ਹੋ ਝੋਟੀ ਦਾ, ਪੂਰਾ ਸਾਫ ਸੁਥਰਾ, ਦੂਜਾ ਸੂਆ ਜੈਨੂਅਨ ਸੂਆ, ਬੌਲੇ ਦੇ ਵਿੱਚ ਹੀ ਆ ਹਲੇ, ਤੇ ਸਵੇਰ ਦੀ ਤਾਜੀ, ਕੱਲ ਸ਼ਾਮ ਦੀ ਸੂਈ ਵੀ ਆ ਹਨਾ।
ਹਾਂ,
ਠੀਕ ਹੈ, ਤੇ ਜੇਰ ਜੁਰ ਜਮਾ ਓਕੇ ਆ, ਸਿੰਗ ਕੁੰਡਾ ਸਾਫ ਸੁਥਰਾ, ਰਾਜੀ ਸੰਭੀ ਬੜੀ।
ਜਮਾ ਅੰਦਰੋਂ ਸਾਫ।
ਲੇਵਾ ਦੇਖੋ, ਬੱਚਾ ਲਾਓ ਤੇ ਆਰਾਮ ਨਾਲ ਟਿਕਾ ਕੇ ਬਹਿ ਜਾਓ, ਵਧੀਆ ਬੱਚਾ ਚੜਦੇ, ਕਿਸੇ ਗੱਲੋਂ ਪੜਦਾ ਫਾਸ ਆ ਜਮਾ। ਤੇ ਆਹ ਦੇਖੋ ਗੰਦ ਵਗੈਰਾ ਹਲੇ ਤਾਜੀ ਸੂਈ ਵੀ ਬਿਲਕੁਲ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਇਹਦੀ ਜੇਕਰ ਬਾਈ ਆਪਾਂ ਕਰੀਏ ਰੇਟ ਦੀ ਗੱਲ, ਰੇਟ ਕੀ ਰਹੂ ਇਹਦਾ?
ਇਹਦਾ ਮੁੱਲ ਜੀ ਆਪਾਂ ਇੱਕ ਸੱਠ ਕਰਨਾ, ਮਾਨਦਾਨ ਕਰਨਾ।
ਮਾਨਤਾਨ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਦੁੱਧ ਸੋਲਾਂ ਕਿਲੋ ਮੰਨ ਕੇ ਦੇ ਦੇ।
ਠੀਕ ਹੈ, ਅੱਗੇ ਜਿਹੜੀ ਦੂਜੇ ਨੰਬਰ ਤੇ ਆਪਾਂ ਚਵਾਈ ਕਰਕੇ ਦਿਖਾਉਣੀ ਆ, ਇਹ ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਝੋਟੀ ਨੂੰ ਸੂਈ ਨੂੰ ਅੱਜ ਹੋ ਗਏ ਸਤਾਰਾਂ ਅਠਾਰਾਂ ਦਿਨ।
ਇਹਨੂੰ ਤੋਰ ਪਹਿਲਾਂ ਬਾਹਰ ਨੂੰ, ਫਿਰ ਆਪਾਂ ਚਵਾਈ ਕਰਾਂਗੇ ਜੀ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ, ਕੁੰਡਾ ਸਿੰਗ ਆ, ਤੇ ਚੋਣ ਤੋਂ ਪਹਿਲਾਂ ਦਾ ਲੇਵਾ ਦੇਖ ਸਕਦੇ ਹੋ ਇਹਦਾ, ਐ ਸਾਫ ਸੁਥਰਾ ਬਟਨ ਵਾਲਾ ਲੇਵਾ ਜਮਾ, ਪੂਰੀ ਕੁੰਡੀ ਸਕੀਨ ਤੇ ਪਿੱਠ ਪੁੱਠ ਦੀ ਬਣਤਰ ਗੋਲ ਪਿੱਠ ਦੀ ਝੋਟੀ ਆ। ਚਵਾਈ ਕਰਕੇ ਦਿਖਾਉਨੇ ਆ, ਗੱਲਾਂ ਬਾਤਾਂ ਵੀਰ ਨਾਲ ਕਰਦੇ। ਸਿੰਗ ਮੂੰਹ ਮੱਥਾ ਚੋਣ ਤੋਂ ਪਹਿਲਾਂ ਲੇਵਾ ਦੇਖੋ, ਪਸਮਾਈ ਨਹੀਂ ਹੈਗੀ। ਆਪਾਂ ਹੁਣ ਬੱਚਾ ਲਾ ਕੇ ਇਹਨੂੰ ਪਸਮਾਵਾਂਗੇ, ਚਵਾਈ ਸ਼ੁਰੂ ਕਰਾਂਗੇ। ਝੋਟੀ ਦੇ ਉੱਪਰ ਭੁੱਖ ਲੈਂਦੀ ਆ, ਦੇਖ ਕੇ ਮਜ਼ਾ ਆ ਜਾਂਦਾ ਜਮਾ, ਆ ਗਿਆ ਨਸਲ ਦੀਆਂ ਝੋਟੀਆਂ ਜਮਾ। ਸੋ ਦੇਖੋ ਲੇਵਾ ਲੂਵਾ ਕਿਆ ਬਾਤ ਹੈ ਇਹਦਾ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਬੱਚਾ ਵਗੈਰਾ ਚੜ੍ਹਦੇ ਹੋ, ਪਸਮਾ ਵਗੈਰਾ ਕਰਕੇ ਆਪਾਂ ਚੋ ਕੇ ਦਿਖਾਵਾਂਗੇ ਸਾਰੀ ਐਂਡ ਤੱਕ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ, ਘਰ ਤੋਂ ਚਵਾਈ ਸ਼ੁਰੂ।
ਤੇ ਬਾਕੀ ਪਸਮਾ ਵਗੈਰਾ ਦੇਖੋ ਮਾੜਾ ਜਿਹਾ ਵੀਰੇ, ਹੱਥ ਛੱਡੀ ਪਰੇ ਪਰੇ। ਸੋ ਦੇਖੋ ਥਣ ਦੇਖੋ ਚਾਰੇ ਨਿਖਣਵੇਂ, ਐ ਡਾਂਗਾ ਵਰਗੇ ਥਣ ਆ ਜਮਾਂ। ਤੇ ਦੇਖੋ ਚਵਾਈ ਮੋਟਾ ਮੋਟਾ। ਤੇ ਬੱਚਾ ਆ ਗਿਆ ਵੀਰੇ ਪਿੱਛੇ ਇਹਦੇ ਕੱਟੀ ਹਨਾ।
ਕੱਟੀ ਹੈ ਜੀ।
ਕਹਿਵਾਂ ਦਿਨ ਸੂਈ ਨੂੰ ਆ ਇਹਦਾ?
ਇਹਨੂੰ ਅੱਜ ਅਠਾਰਵਾਂ ਦਿਨ ਹੋ ਗਈ।
ਅਠਾਰਵਾਂ। ਇਹ ਕਦੋਂ ਕਾਈ ਆਪਣੇ ਕੋਲੇ?
ਇਹਨੂੰ ਆਈ ਨੂੰ ਹੋ ਗਏ ਜੀ ਅੱਠ ਦਿਨ।
ਅੱਠ ਦਿਨ ਹੋ ਗਏ ਆਈ ਨੂੰ।
ਹਾਂ ਜੀ।
ਇਹ ਆਪਾਂ ਲੋਕਲ ਇੱਥੇ ਜਾਂ ਹਰਿਆਣੇ ਚੋਂ ਆਈ ਹੈ?
ਇਹ ਆਪਣੀ ਲੋਕਲ ਹੀ ਹੈ ਜੀ।
ਠੀਕ ਹੈ, ਐਵੇਂ ਕਹਿ ਦਈਏ ਹਰਿਆਣੇ 'ਚ ਕੋਈ ਫਾਇਦਾ ਨਹੀਂ ਗੱਲਾਂ ਦਾ ਹਨਾ।
ਹਾਂ, ਝੂਠ ਮੋੜ ਨੂੰ ਕੁਛ ਮਰਵਾਈ ਹੋ ਜੀ, ਇਹ ਆਪਣੀ ਇੱਧਰ ਦੀ ਹੈ, ਲੋਕਲ ਹੀ ਆ। ਉਹ ਤੋਂ ਕੱਟੀ ਹਰਿਆਣੇ ਦੀ ਹੈ।
ਠੀਕ, ਉਹ ਹਰਿਆਣੇ 'ਚੋਂ ਆਈ ਵੀ ਆ।
ਹਾਂ,
ਸੋ ਕੱਦ ਕਾਠ ਵਗੈਰਾ ਦੇਖੋ ਤੇ ਮਗਰ ਕੱਟੀ ਵੀ ਫਿਰ ਪੂਰੀ ਜ਼ਬਰਦਸਤ ਆ ਹਨਾ।
ਇੱਕ ਨੰਬਰ ਆ ਜੀ।
ਸੋ ਬੱਚਾ ਵੀ ਟੌਪ ਆ ਜਾਵਾਂ, ਜਦੋਂ ਪੰਦਰਾਂ ਕਿੱਲੋ ਤੋਂ ਬਾਹਰ ਵਾਲੀ ਝੋਟੀ ਘਰੇ ਚੋਈ ਹੁੰਦੀ ਹੈ, ਸੋਲਾਂ ਸਤਾਰਾਂ ਤੇ ਗੱਲ ਜਾਂਦੀ ਹੈ, ਉਹੋ ਜਿਹੀ ਕੱਟੀ ਪਾਲਦੇ ਆ ਫਿਰ ਘਰੇ ਸਵਾਦ ਆ ਜਾਂਦਾ ਜਮਾਂ, ਹੱਥੀਂ ਚੋਈ ਹੁੰਦੀ ਆ ਹਨਾ। ਕਹਿੰਦਾ ਬਾਬਾ ਅੱਜ ਜੇ ਕੋਈ ਬੰਦਾ ਪੈਸੇ ਲਾਉਂਦਾ ਤਿੰਨ ਪਸ਼ੂ ਜਾਣਗੇ, ਇੱਕ ਤਾਂ ਦੁੱਧ ਜਾਊਗਾ, ਦੋ ਝੋਟੀਆਂ ਜਾਣਗੀਆਂ ਘਰੇ।
ਕੱਟੀ ਛੇ ਦੰਦ ਆ, ਮੂੰਹ ਚੋਂ ਚਾਹੇ ਮੂੰਹ ਪੱਟ ਕੇ ਦੇਖ ਲੈ ਕੋਈ ਝੋਟੀ ਲੈ।
ਠੀਕ ਹੈ, ਜੈਨੂਅਨ ਛੇ ਦੰਦ ਰਹੀ ਨਾਲ ਦੂਜਾ ਸੂਆ।
ਹਾਂ, ਕੋਈ ਬੰਦਾ ਨਿਹਾਲ ਲਿਆ ਸਕਦਾ, ਦੰਦ ਦੇਖ ਸਕਦਾ।
ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਤੇ ਜੇਰ ਜੂ ਰੋਕਿਆ ਜਾਵਾਂ।
ਜਮਾ ਓਕੇ, ਅੰਦਰੋਂ ਸਾਫ ਆ, ਮੈਲੇ ਤੋਂ ਚੱਲੀ ਜਾਂਦੀ ਹੈ ਮਾੜੀ ਮਾੜੀ, ਕੋਈ ਚੱਲ ਹਟੀ।
ਠੀਕ ਹੈ, ਠੀਕ ਹੈ, ਅੱਧਾ ਮੈਲਾ ਮਾਰ ਗਈ ਮੰਨ ਲਾ।
ਹਾਂ
ਮਨ ਕਹਿਣ ਦਾ ਭਾਵ ਵੀ ਹਲੇ ਕੁਛ ਕਪੈਸਿਟੀ ਦੁੱਧ ਵਧਣ ਦੀ ਪੰਜ ਚਾਰ ਦਿਨ ਹੋਰ ਹੈਗੀ ਆ।
ਹਾਂ ਜੀ, ਲਾ ਗਈ ਹੋਰ ਵਧੂਗੀ ਮਾੜੀ ਮੋਟੀ।
ਠੀਕ ਹੈ, ਸੋ ਵਧੀਆ ਬੱਚਾ ਬੁੱਚਾ ਚੱਟਦੀ ਆ, ਪਿੱਛੇ ਇਹਦੇ ਆ ਗਈ ਕਰਮ ਵਾਲੀ ਦੇ ਕੱਟੀ। ਤੇ ਚਵਾਈ ਦੀ ਵੀਰੇ ਨਰਮਾ ਜਮਾ।
ਜਮਾ ਇੱਕ ਨੰਬਰ, ਕੋਈ ਛਿੱਟਾ ਨਹੀਂ, ਕੋਈ ਸਾਲਾ ਨਹੀਂ, ਕੋਈ ਭੂਰ ਨਹੀਂ।
ਠੀਕ ਹੈ, ਸੋ ਚੋਣ ਵਗੈਰਾ ਦੇਖੋ ਝੋਟੀ ਦਾ ਪੂਰਾ ਚੰਗਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ, ਕਿਸੇ ਪਾਸੇ ਹੱਥ ਧਰਾਣੀ। ਦੁੱਧ ਦਿਖਾ ਦੀ ਗਾੜੀ ਗਾੜੀ ਦਾ ਕਿੰਨਾ ਹੈਗਾ, ਢਾਈ ਕਿਲੋ ਸਵਾ ਦੋ ਕਿਲੋ ਦੀਆਂ।
ਹਾਂ, ਆਰਾਮ ਨਾਲ।
ਸੋ ਸਵਾ ਦੋ ਢਾਈ ਕਿਲੋ ਦੀ ਗਾੜੀ ਲਗਭਗ ਹੈਗੀ ਆ। ਤੇ ਚਵਾਈ ਦੀ ਪੂਰੀ ਨਰਮਾ ਜਮਾ, ਕਿਸੇ ਪਾਸੇ ਝੋਟੀ ਹੱਥ ਧਰਾਣੀ, ਵਧੀਆ ਬੱਚਾ ਵਗੈਰਾ ਚੱਟਦੀ ਆ ਤੇ ਬਿਊਟੀ ਵੀ ਝੋਟੀ ਦੇ ਵਿੱਚ ਹੈਗੀ ਆ। ਤੇ ਜੈਨੂਅਨ ਦੂਜਾ ਸੂਆ ਆ ਗਈ। ਤੇ ਅੱਜ ਆਪਾਂ ਵੀਡੀਓ ਵੀਰੇ ਕਵਰ ਕਰੀਏ ਨਾ ਨੌ ਤਰੀਕ ਨੂੰ ਸ਼ਾਮ ਨੂੰ, ਟਾਈਮ ਲਗਭਗ ਹੈਗਾ ਆਪਣਾ ਸਾਢੇ ਪੰਜ ਵਜੇ ਦਾ ਹਨਾ, ਪੰਜ ਵੱਜ ਕੇ ਪੱਚੀ ਛੱਬੀ ਮਿੰਟ ਹੋ ਗਏ।
ਹਾਂਜੀ, ਸਾਢੇ ਪੰਜ ਵਜੇ
ਸਵੇਰੇ ਕੈ ਵਜੇ ਚੋਈ ਆਪਾਂ?
ਸਵੇਰੇ ਬਾਅਦ ਪੰਜ ਵੀਹ ਤੇ ਇੱਥੇ ਚੋਈ ਜਾਂਦੀ ਸਵੇਰੇ।
ਕਹਿਣ ਦਾ ਭਾਵ ਦੋ ਟਾਈਮ ਚਵਾਈ ਕਰਾ ਸਕਦੇ ਆ।
ਜਮਾ ਤਿੰਨ ਟਾਈਮ ਕਰੇ ਜੀ ਕੋਈ।
ਠੀਕ ਹੈ, ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਜਾਵਾਂ।
ਜਮਾ ਜਮਾ।
ਰੇਟ ਦੱਸ ਦੇ ਫਿਰ ਪਹਿਲਾਂ ਇਹਦਾ ਕੀ ਹੋਊਗਾ
ਇਹਦਾ ਰੇਟ ਇੱਕ ਸੱਠ ਹੈ ਜੀ।
ਮਾਨਤਾਨ।
ਮਾਨਤਾਨ ਕਰ ਦੇਣੀ ਜੀ ਲਾਜ਼ਮੀ।
ਸੋ ਇੱਕ ਲੱਖ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ। ਜਿਹੜੇ ਵੀਰੇ ਕਹਿੰਦਾ ਦੁੱਧ ਮਿਣ ਕੇ ਲੈਣੇ ਆ ਵੀ ਅਸੀਂ ਸੋਲਾਂ ਡੱਬੇ ਸਤਾਰਾਂ ਡੱਬੇ, ਜਦੋਂ ਪੰਦਰਾਂ ਕਿੱਲੋ ਤੋਂ ਬਾਹਰ ਦੁੱਧ ਮਿਣਨ ਵਾਲੀਆਂ ਗੱਲਾਂ ਜਾਂਦੀਆਂ ਤਾਂ ਉਹ ਫਿਰ ਲੱਖੋਂ ਬਾਹਰ ਵਾਹਵਾ ਜਾਣਾ ਪੈਂਦਾ ਗਾਹਾਂ। ਮੰਨ ਕੇ ਚੱਲ ਵੀ ਇੱਕ ਦਸ ਪੰਦਰਾਂ ਵਾਲੀਆਂ ਗੱਲਾਂ ਨਹੀਂ ਰਹਿੰਦੀਆਂ। ਬਿਊਟੀ ਬਹੁਤ ਆ ਝੋਟੀ ਦੇ ਵਿੱਚ।
ਰਾਜੀ ਸੰਭੀ ਭਲੀ ਵੀ ਮੇਨ ਗੱਲ ਇਹਦੇ ਪਿੱਛੇ ਕੱਟੀ ਆ ਜਮਾ। ਸੋ ਚੰਗੇ ਦੁੱਧ ਵਾਲੀ ਮੈਂ ਜਦੋਂ ਲੈਂਦੇ ਮਗਰ ਕੱਟੀ ਹੋਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ, ਚੀਜ਼ਾਂ ਦੋ ਘਰੇ ਜਾਂਦੀਆਂ ਤੇ ਟੀਕਾ ਵੀ ਫਿਰ ਚੰਗਾ ਹੀ ਹੋਊ ਭਰਾਇਆ ਬੰਦੇ ਦਾ ਹਨਾ ਕਿਸੇ ਦਾ।
ਹਾਂ, ਟੀਕਾ ਵਧੀਆ ਭਰਾਇਆ ਜੀ, ਕੱਟੀ ਦੱਸਦੀ ਜੀ।
ਸੋ ਜਾਇਜ਼ ਗੱਲ ਐਵੇਂ ਹੁਣ ਆਪਾਂ ਇਹਨੂੰ ਕਹਿ ਦਈਏ ਮੋਦੀ ਦੀ ਆ, ਫਲਾਨੇ ਦੇ ਤੋਂ ਕਿਤੇ
ਨਾ ਨਾ, ਉਹ ਗੱਲ ਨਹੀਂ ਜੀ, ਆਪਾਂ ਨੂੰ ਪਤਾ ਨਹੀਂ ਇਹਦੇ ਬਾਰੇ ਕਿਹੜੇ ਦੇ ਆ।
ਪਤਾ ਕੋਈ ਨਹੀਂ, ਰੱਬ ਜਾਣੇ ਮੋਦੀ ਦੀ ਹੋਵੇ ਕਿਹੜੀ ਦੀ ਮਰਜ਼ੀ ਹੋਵੇ।
ਹਾਂ ਜੀ।
ਕਹਿਣ ਦਾ ਭਾਵ ਚਾਹੇ ਮੰਨ ਕੇ ਚੱਲੋ ਵੀ ਰੇਹੜੀ ਜੂੜੇ ਵਾਲੇ ਕੱਟੇ ਦੀ ਹੋਵੇ, ਪਰ ਮੈਂ ਥੱਲੇ ਦੁੱਧ ਆ ਝੋਟੀ ਉਹ ਦੁੱਧ ਪਾਲਾਂਗੇ, ਕੱਟੀ ਮਗਰ ਪੜੂਗੀ।
ਹਾਂ, ਕੱਟੀ ਸ਼ਕੀਨ ਆ ਪੂਰੀ, ਐ ਨਹੀਂ ਮੈਂ ਇੱਥੇ ਆ ਜਮਾ।
ਠੀਕ ਹੈ, ਝੋਟੀ ਦੇ ਦੰਦ ਕੰਨੀ ਵਾਲੇ ਖੜੇ ਆ ਜਮਾਂ।
ਜਮਾ।
ਸੋ ਦੰਦ ਪੱਟ ਕੇ ਲੈ ਕੇ ਜਾਇਓ ਕਿਉਂਕਿ ਸੂਈ ਡੇਢ ਲੱਖ ਦੇ ਨੇੜੇ ਜਾਣੀ ਹੈਗੀ। ਬੱਚਾ ਦੇਖੋ ਐ ਚੱਟਦੀ ਕਿਆ ਬਾਤ ਆ। ਤੇ ਬਾਕੀ ਝੋਟੀ ਵੀ ਆਪਾਂ ਗੱਲ ਕਰੀਏ ਸਕਾ ਘਰ ਦਾ ਸ਼ਿੰਗਾਰ ਆ ਜਮਾਂ ਹਨਾ, ਜੱਜਣ ਵਾਲੀ ਚੀਜ਼ ਆ।
ਜਮਾ ਜਮਾ।
ਝੋਟੇ ਸਾਨੂੰ ਦੋ ਦਿਖਾਈਆਂ, ਦੋਨੇ ਹੀ ਟੌਪ ਕਲਾਸ ਨਗੀਨੇ ਦਿਖਾਤੇ।
ਖਾਣ ਪੀਣ ਨੂੰ ਪੂਰੀ ਖੁੱਲੀ ਐ ਨਹੀਂ।
ਤੇ ਫਿਰ ਖੁਰਾਕ ਹੁਣ ਇਹਨਾਂ ਦੀ ਕੀ ਚੱਲਦੀ ਆ?
ਇਹ ਖੁਰਾਕ ਆਪਣੀ ਘਰੀ ਬਣਾਈ ਵੀ ਹੈ ਜੀ।
ਦਾਣਾ।
ਹਾਂ, ਕੀਰਾ ਦਾਣਾ ਬਦਲ ਜਾਂਦਾ ਤਾਂ ਵੀ ਕੱਟੀ ਫਰਕ ਪੈ ਜਾਂਦੀ ਹੈ ਦੁੱਧ ਵਾਲੀ।
ਠੀਕ ਹੈ,
ਹੁਣ ਇਹ ਦਾਣਾ ਖਾਣ ਅੱਠ ਦਿਨਾਂ 'ਚ ਤਾਂ ਪਸ਼ੂ ਦਾਣਾ ਹੀ ਖਾਣ ਲੱਗਦੇ ਜੀ ਆਪਦਾ ਆਪ ਹੀ।
ਜਾਇਜ਼ ਗੱਲ ਆ,
ਜਦੋਂ ਆਪਦਾ ਦਾਣਾ ਖਾਣ ਲੱਗ ਜਾਂਦੇ ਆ ਲਗਾਤਾਰ, ਫਿਰ ਆਟੋਮੈਟਿਕ ਹੀ ਪਸ਼ੂ ਦੁੱਧ ਤੇ ਆ ਜਾਂਦਾ।
ਜਾਇਜ਼ ਗੱਲ ਆ,
ਜਦੋਂ ਹੁਣ ਦਾਣਾ ਬਦਲਦਾ ਫਰਕ ਤਾਂ ਪੈਂਦੀ ਹੈ ਜੀ, ਹੁਣ ਸਭ ਨੂੰ ਪਤਾ।
ਜਾਇਜ਼ ਗੱਲ ਆ ਜਮਾਂ। ਸੋ ਬਾਕੀ ਚੋਣ ਚਾਣ ਦੇਖੋ, ਆਪਾਂ ਤੁਹਾਨੂੰ ਲੀਟਰ ਲਾ ਕੇ ਮਿਣ ਕੇ ਦਿਖਾ ਦਾਂਗੇ। ਇਹ ਕੱਢਦੇ ਪੰਜ ਲੀਟਰ, ਇਹ ਕੱਢਦੇ ਦਸ ਲੀਟਰ, ਇਹ ਕੱਢਦੇ ਸੱਤ ਲੀਟਰ। ਟਾਈਮ ਤੋਂ ਟਾਈਮ ਜਮਾ ਝੋਲਿਓ ਆ ਕੇ ਤਸੱਲੀ ਕਰ ਲਿਓ। ਸੋ ਦੇਖੋ ਫੇਸ ਬਿਊਟੀ ਦੇਖੋ, ਐਦਾਂ ਦੇ ਝੋਟਿਆਂ ਦੇ ਫੋਟੋ ਐਗਰੀਮੈਨ ਵਾਲੇ ਪੈੜਕ ਤੇ ਲੱਗਿਆ ਹੁੰਦਾ ਫੀਡ ਫੈਕਟਰੀ ਦੇ ਮੂਹਰੇ ਪੋਸਟਰਾਂ ਜਿਹੜੇ ਫੋਟੋ ਦੇਣੇ ਆਪਾਂ। ਝੋਟੀ ਮੂਰਤ ਨਗੀਨਾ ਜਮਾ ਝੋਟੀ ਜਮਾ। ਜਿੰਨੀਆਂ ਗੱਲਾਂ ਕਰ ਲਈ ਇਹਦੇ ਬਾਰੇ ਉਨੀਆਂ ਥੋੜ੍ਹੀਆਂ ਹੈਗੀਆਂ ਜਮਾ। ਤੇ ਬਾਕੀ ਧਾਰ ਵੀ ਦੇਖੋ ਝੋਟੀ ਦੀ ਚੀਚੀ ਵਰਗੀ ਧਾਰ ਆ, ਮੋਟੀ ਧਾਰ ਪੈਂਦੀ ਆ ਜਮਾ, ਗੜਾਸੇ ਵਰਗੀ ਜਮਾ।
ਦਵਾਈ ਤਾਂ ਇੱਕ ਨੰਬਰ ਆਈ ਜਮਾ। ਥੱਲੇ ਤੋਂ ਚਾਹੇ ਕੋਈ ਬੰਦਾ ਧਾਰ ਨਾ ਮਾਰੇ, ਆਪਣੀ ਤਸੱਲੀ ਤੇ ਲੈ ਜੇ।
ਠੀਕ ਹੈ, ਕੱਢ ਦਿੰਦੇ ਬਾਲਟੀ ਫਿਰ ਉੱਤੋਂ ਦੀ ਜਮਾ ਹਨਾ।
ਹਾਂ ਜੀ।
ਸੋ ਦੇਖੋ ਜਮਾ ਝੋਟੀ ਹੁਣ ਆਪਾਂ ਕਰਤੀ ਖਾਲੀ, ਇਹ ਆਪਣੀ ਨੌ ਤਰੀਕ ਨੂੰ ਸ਼ਾਮ ਦੇ ਟਾਈਮ। ਤੇ ਲੇਵਾ ਫਿਰ ਜਮਾ ਕਾਗਜ਼ ਵਾਂਗੂ ਝਾੜ ਦਿੰਦੇ ਆ ਜਮਾ।
ਜਮਾ ਜੀ ਜਮਾ।
ਤੇ ਬਾਕੀ ਮੇਨ ਗੱਲ ਪੈਰ ਪੂਰ ਵੀ ਕੋਈ ਨਹੀਂ ਪੱਟਦੀ ਹਨਾ।
ਨਾ ਨਾ, ਜਮਾ ਠੰਡੀ ਠੀਕ ਹੈ ਜੀ। ਲਓ ਜੀ, ਥੋੜਾ ਜਿਹਾ ਦੁੱਧ ਬੱਚੇ ਨੂੰ ਛੱਡਤਾ।
ਸੋ ਡੋਕੇ ਜੇ ਕੋ ਸੜ ਤੇ ਆਪਾਂ ਐਵੇਂ ਕਹਦੇ ਕਿੱਲੋ ਛੱਡਤਾ ਹੋਊ ਅੱਧਾ ਲੀਟਰ ਹੀ। ਤੇ ਚੱਕ ਲਾ ਬਾਲਟੀ ਦੂਜੀ ਵੀ,
ਇੱਕ ਮਿੰਟ, ਬੱਚਾ ਛੱਡ ਗਈ।
ਬੱਚਾ ਫੇਰ ਛੱਡਦੀ ਮਾੜਾ ਜਿਹਾ ਕੰਮ ਕਰਾ ਜਾ, ਉਹ ਕਰ ਬਾਲਟੀ ਕੋਲੇ ਆ ਖਾਲੀ ਬਾਲਟੀ ਦਿਖਾ ਲੀਟਰ ਮੂੰਹ ਕਰਕੇ। ਬਸ ਠੀਕ ਆ, ਧਰ ਲਾ ਨਾਲ।
ਝੱਗ ਮਾਰ ਦਈਏ ਮਾੜੀ, ਬਾਲਟੀਆਂ ਨਾਲ ਮਾਰ ਦਈਏ ਹਿਲਾ ਕੇ।
ਬਸ ਆਈ ਮਿਲਦੇ, ਕੋਈ ਨਹੀਂ, ਪੂਰਾ ਪਾਈਆ ਘੱਟ ਕਰ ਲਾਂਗੇ।
ਕੋਈ ਨਹੀਂ, ਮਾੜਾ ਜਿਹਾ ਮਰ ਜੇ ਝੱਗ, ਆਪਾਂ ਨੂੰ ਕਿਹੜਾ ਕੋਈ ਉਹ ਹੁੰਦਾ। ਅਗਲਾ ਕਹਿੰਦਾ ਝੱਗ ਹੀ ਮਿਹਨਤੀ ਤੋਂ ਦੁਬਾਰੇ ਗੱਲਾਂ ਹੁੰਦੀਆਂ ਹੋਰ।
ਜੈ ਗੱਲ।
ਗੱਲ ਦੂਰ ਤਾਂ ਹੀ ਵਗ ਜਾਂਦੀ ਹੈ।
ਚੱਕ ਮੈਂ ਦੇ ਕਰਾਂ ਲਾਲਾ ਨਾਲ ਲਾਲਾ ਬਾਲਟੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਬਣ ਗਏ।
ਬਸ ਆਪਾਂ ਪੰਦਰਾਂ ਕਿੱਲਾ ਦੀ ਗੱਲ ਕਰੀਏ, ਪੰਦਰਾਂ ਕਿੱਲੋ ਚਾਹੇ ਕੰਡੇ ਵਾਲੀ ਹੈ ਜੀ।
ਇਹ ਲੀਟਰਾਂ ਹਿਸਾਬ ਨਾਲ ਬਣਦਾ, ਮੰਨ ਕੇ ਜਾ ਵੀ ਨੌ ਸਤਾਰਾਂ ਲੀਟਰ, ਪਰ ਆਪਾਂ ਕਹਿੰਦੇ ਵੀ ਅੱਠ ਲੀਟਰ ਟਾਈਮ ਦੇ ਆਪਾਂ ਮਿਣ ਕੇ ਦੇ ਦਾਂਗੇ, ਕਿਉਂਕਿ ਪਸ਼ੂ ਉੱਪਰ ਅੱਧਾ ਕਿਲੋ ਘੱਟ ਦੱਸਿਆ ਚੰਗਾ ਹਨਾ।
ਸਤਾਰਾਂ ਬਣਾ ਲਓ, ਅਠਾਰਾਂ ਬਣਾ ਲਓ, ਦੇ ਦਿਆਂਗੇ। ਹਾਂ,
ਤੇ ਇੰਨਾ ਆਪਾਂ ਚਵਾ ਕੇ ਦੇਵਾਂਗੇ ਦੋ ਟਾਈਮ।
ਮੈਂ ਤਿੰਨ ਟਾਈਮ ਚੋਗੇ ਜੀ।
ਸੋ ਜਦੋਂ ਮਰਜੀ ਚੋਲੇ ਤਿੰਨ ਟਾਈਮ ਚਾਹੇ ਬੰਦਾ, ਤੇ ਮਾੜਾ ਦੁੱਧ ਪਾਸੇ ਕਰਦੇ ਤੇ ਬੱਚੇ ਦਾ ਦੁੱਧ ਛੱਡਿਆ ਵਾ। ਸੋ ਜਿਹੜੇ ਮੰਨ ਕੇ ਚੱਲੋ ਚਵਾ ਕੇ ਦੇਣੀ ਆ, ਉਹ ਦੁੱਧ ਘੱਟ ਦੱਸੂਗਾ, ਤੇ ਜਿਹੜੀ ਮੇਰੇ ਵਰਗੇ ਨੇ ਕਹਿ ਕੇ ਵੀ ਵੇਚਣੀ ਆ, ਉਹ ਗੱਲਾਂ ਵੱਖਰੀਆਂ ਹੁੰਦੀਆਂ, ਕਿਉਂਕਿ ਉਦੋਂ ਭਾਅ ਵੀ ਫਿਰ ਨੱਬੇ ਪਚਾਨਵੇਂ ਵਾਲੇ ਹੁੰਦੇ ਆ। ਤੇ ਡੇਢ ਲੱਖ ਲੱਗਣਾ ਦਾ ਸਵਾਦ ਇੱਥੇ ਆਊਗਾ। ਤੇ ਦੋ ਨਗ ਦਿਖਾਤੇ, ਜਿਹੜੀ ਮਰਜ਼ੀ ਲੈ ਲਓ, ਇੱਕ ਸੱਠ ਇਹਦਾ ਤੇ ਇੱਕ ਸੱਠ ਉਹਦਾ ਹਨਾ।
ਹਾਂ, ਦੋਨਾਂ ਦੇ।
ਨੰਬਰ ਬੋਲ ਜੀ ਆਪਣਾ।
ਅਠਾਨਵੇਂ ਸੱਤ ਸੌ ਅਠਾਸੀ ਪਚਾਸੀ ਜ਼ੀਰੋ ਪੱਚੀ, ਪਿੰਡ ਢਬਾਲੀ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਤੋਂ ਬਾਰਾਂ ਕਿਲੋਮੀਟਰ, ਭਦੌੜ ਤੋਂ ਬਾਰਾਂ ਕਿਲੋਮੀਟਰ।
ਪਿੰਡ ਢਬਾਲੀ, ਜ਼ਿਲ੍ਹਾ ਬਠਿੰਡਾ। ਠੀਕ ਆ। ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।